26 ਜਨਵਰੀ ਨੂੰ ਮੇਲੇ ਨੂੰ ਲੈ ਕੇ ਕੀ ਕੀ ਤਿਆਰੀਆਂ ਚੱਲ ਰਹੀਆਂ ਜੀ ਜੀ ਹਰ ਸਾਲ ਦੀ ਤਰ੍ਹਾਂ ਸਾਡਾ ਪੂਰਾ ਜੋਰ ਹੈ ਤੇ ਅਸੀਂ ਬਹੁਤ ਬੱਦੇ ਬੰਦਲ ਨੇ ਕਰੀਏ ਜੀਵੇਂ ਪਹਿਲਾਂ ਵੀ ਕਰਦੇ ਆ ਤੇ ਇਥੇ ਤਕਰੀਬਨ 4 ਦਿਨ ਦਾ ਪ੍ਰੋਗਰਾਮ ਹੋਏਗਾ ਜਿਵੇਂ ਪਹਿਲੇ ਵੈਸੇ ਤਾਂ ਆਪਣਾ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਐਤ 27 ਜਨਵਰੀ ਨੂੰ ਆ ਰਿਹਾ ਤੇ ਦੇਲੇਕਿਨ ਅਸੀਂ ਅੰਜੀ ਨੂੰ ਹਮੇਸ਼ਾ ਅਸੀਂ ਜਿਉਂਦਾਏ ਸਵਾਗਤ ਮੈਂ ਅਸੀਂ ਨਗਰ ਕੀਰਤਨ ਨਾਲ ਸ਼ੁਰੂ ਕਰਦੇ ਆਂ ਉਹ ਅਸੀਂ ਅੰਜੀ ਨੂੰ ਕਰਾਂਗੇ ਸਵੇਰ ਦੇ ਟਾਈਮ ਤੇ ਉਹ ਅਖੰਡ ਪਾਠ ਅਰੰਭ ਕਰਨ ਤੋਂ ਬਾਅਦ ਸ਼ੁਰੂ ਹੋਏਗਾ ਸੋ ਆਪਣਾ ਨਗਰ ਕੀਰਤਨ ਉਹ ਪੂਰਾ ਦਿਨ ਚੱਲਦਾ ਹੈ ਤੇ ਅੰਜੀ ਸ਼ਾਮ ਨੂੰ ਅਸੀਂ ਕਵੀ ਦਰਬਾਰ ਰੱਖਿਆ ਹੈ ਨਾਲ ਗੱਲ ਵੀ ਹੋਏਗਾ ਤੇ 26 ਨੂੰ ਅਸਵੇਰੇ ਸਮਾਗਮ ਹੈ ਵੱਡਾ ਸਮਾਗਮ ਹੈ ਤਕਰੀਬਨ 10:30 ਨੂੰ ਸ਼ੁਰੂ ਹੋਏਗਾ ਜਿਸ ਦੇ ਵਿੱਚ ਬਾਬਾ ਬੰਦਾ ਸਿੰਘ ਬੁਰੇ ਵੀ ਇੱਕ ਸਾਡੇ ਉਦਾਰੇ ਨੇ ਤੇ ਹੋਰ ਵੀ ਵੱਡੇ ਪੱਧਰ ਤੇ ਕਥਾ ਵੀ ਹੋਏਗੀ ਕਿਤਨੀ ਹੋਏਗਾ ਜੂਰੇ ਗਾਹੀ ਅੰਬਰ ਸਾਹਿਬ ਤੋਂ ਬਦਸਾਪ ਤੋਂ ਵੀ ਸਪਲਾਈ ਨੇ ਤੇ 26 ਨੂੰ ਸ਼ਾਮ ਨੂੰ ਫਿਰ ਕਾਟੀ ਦਰਬਾਰ ਤੇ ਸਤਾਈ ਨੂੰ ਸਵੇਰੇ ਵੀ ਉਸ ਤਰ੍ਹਾਂ ਵੱਡਾ ਸਮਾਗਮ ਹੈ तकरीबन 10:30 ਨੂੰ ਸ਼ੁਰੂ ਹੋਏਗਾ ਉਹਦੇ ਵਿੱਚ ਭਾਈ ਰਦੀਰ ਸਿੰਘ ਕੀਰਤ ਕਰਨਗੇ ਜੂਰੇ ਗਾਹੀ ਅੰਬਰ ਸਾਹਿਬ ਪਾਈ ਗੁਰਪਾਲ ਜੀ ਮਰੀ ਟਾਈਮ ਕੱਟਣ ਦੇ ਤੇ ਹੋਰ ਵੀ ਪਾਈ ਪਿੰਦਰ ਪਾਲ ਹਰਮਾਨ ਜੀ ਸਾਡਾ ਸੰਭਾਗ ਚੱਲ ਰਿਹਾ ਉਹਨੂੰ ਵੀ ਬਣਾਈਏ ਤੇ ਇਸਦਾਈ ਸ਼ਾਮ ਨੂੰ ਅਸੀਂ ਕੀਰਤਨ ਦਾ ਵਾਰ ਰੱਖਿਆ ਉਹਦੇ ਵਿੱਚ ਵੀ ਅਸੀਂ ਅਜੋੜੀ ਰਾਗੀ ਦਾ ਮਸਲਤ ਬਲਾਵਾ ਵੀ ਹੋ ਸਾਡੇ ਵੀ ਇੱਥੇ ਆ ਗਏ ਨੇ ਸਾਡੇ ਬੱਚੇ ਜਿਹੜੇ ਸਿੱਖਦੇ ਨੇ ਕੀਰਤਨ ਉਹਨਾਂ ਨੂੰ ਵੀ ਮੌਕਾ ਦਿੱਤਾ ਜਾਏਗਾ ਤੇ 28 ਨੂੰ ਫਿਰ ਇੰਟਰਨੈਸ਼ਨਲ ਲੈਵਲ ਦੀ ਸਾਡੀ ਕਬੱਡੀ ਹੈ ਉਹਦੇ ਵਿੱਚ ਸਾਡੀ ਕੁਸ਼ਤੀ ਹੋਏਗੀ ਸਾਡੇ ਇਤਿਹਾਸ ਜਿਹੜੀ ਆਪਣੀ ਅਕੈਡਮੀ ਹੈਗੀ ਆ ਨਸਟਿੰਗ ਅਕੈਡਮੀ ਇਸਲੀ ਅਕੈਡਮੀ ਉਹਦੇ ਵੀ ਵਿੱਚ ਭਾਗ ਲੈਣਗੇ ਬਾਕੀ ਵੱਡੇ ਪੱਧਰ ਤੇ ਇੰਟਰਨੈਸ਼ਨਲ ਪਲੇਅਰਸ ਕਮੇਟੀ ਦੇ ਹੋਣਗੇ ਤੇ ਸ਼ਾਮ ਨੂੰ ਸਾਡਾ ਪ੍ਰੋਗਰਾਮ ਹੈ 28 ਨੂੰ ਕਿ ਅਸੀਂ ਦੁਪਹਿਰੇ ਕੋਰਸ ਵਾਰੀ ਦੇ ਕੋਪ ਆਪਣਾ ਵੀਜ਼ਾ ਬਾਜ਼ੀ ਵਗੈਰਾ ਵੀ ਕਰਵਾਈਏ ਤੇ ਇਸੇ ਨਾਲ ਕਿ ਉਹ ਜਾਰੀਆਂ ਸਾਡੀਆਂ ਸ਼ੁਰੂ ਨੇ ਸਭ ਨੂੰ ਪੂਰੀ ਉਮੀਦ ਹੈ ਕਿ ਬਹੁਤ ਅਛੇ ਤਰੀਕੇ ਨਾਲ ਬਹੁਤ ਅਦਾਦਰ ਨਾਲ ਦੁਬਾਰਾ ਸਾਡਾ ਪ੍ਰੋਗਰਾਮ ਬਣੇਗਾ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਮੇਲੇ ਅਪੀਲ ਇਹ ਕਿ ਅਜੇ ਸਾਰੇ ਆਉਣ ਗੀ ਸੜਕੇ ਤੇ ਆਪਣਾ ਹਿੱਸਾ ਪਾਉਣ ਆ ਕੇ ਆਪਣਾ ਆਨੰਦ ਲੈਣ ਤੇ ਖੁਸ਼ੀਆਂ ਆਪਾਂ ਆਪਸ ਵਿੱਚ ਵੰਡਣ ਤੇ ਸਾਡੇ ਨਾਲ ਸ਼ਾਮਲ ਹੋਣ ਜੀ ਕੋਈ ਲੰਗਰ ਸੰਬੰਧੀ ਜਿਹੜੇ ਸੰਗਤ ਵੱਲੋਂ ਲਾਏ ਜਾਂਦੇ ਉਹਦੇ ਸੰਬੰਧੀ ਕਿ ਮੀਟਿੰਗਾਂ ਕਦੋਂ ਕੀਤੀਆਂ ਜਾ ਰਹੀਆਂ ਹਨ ਹਾਂਜੀ ਉਹ ਮੀਟਿੰਗ ਜੀ ਅਸੀਂ 20 ਦਸੰਬਰ ਨੂੰ ਰੱਖੀ ਹੈ ਤੇ ਜਿਆਨ ਦਿਨਨੇ ਵੀ ਸੇਵਾ ਕਰਨੇ ਆ ਲੰਗਰ ਦੀ ਉਹ ਆਵੇ ਅਸੀਂ ਮੀਟਿੰਗ ਕਰਾਂਗੇ ਅਸੀਂ ਉਹਨਾਂ ਦਾ ਕੋਆਰਡੀਨੇਸ਼ਨ ਮੀਟਿੰਗ ਹੈ ਕਿ ਕਿੰਨੇ ਕਿੱਥੇ ਲਾਉਣਾ ਹੈ ਕਦੋਂ ਲਾਉਣਾ ਹੈ ਮੈਸੇ ਸਾਡੀ ਅਪੀਲ ਇਹ ਵੀ ਹੈ ਕਿ ਆਪਾਂ ਅਲੱਗ-ਅਲੱਗ ਲੰਗਰ ਲਾਉਣ ਦੀ ਬਜਾਏ ਆਪਾਂ ਇਕੱਠਾ ਬਿਲ ਕੇ ਲੰਗਰ ਲਾਈਏ ਉਹ ਠੀਕ ਰਹੇਗਾ ਤੇ ਬਾਕੀ ਤੁਹਾਨੂੰ ਬੜੀ ਖੁਸ਼ੀ ਹੋਵੇ ਕਿ ਤੁਸੀਂ ਆਓ ਦਰਸ਼ਨ ਕਰੋ ਤੇ ਬਾਬਾ ਜੀ ਦੇ ਬੋਸ਼ਾ ਪ੍ਰਾਪਤ ਕਰੋ ਬਾਬਾ ਜੀ ਜੀ ਨੇ ਜੇਤੇ ਆਗਮਨ ਹੋਇਆ ਇਸੋਸ ਤੋਂ ਬਾਅਦ ਜਿਹੜੀਆਂ ਮੈਂ ਜਰਮਧਾਣੀ ਨੂੰ ਲੈ ਕੇ ਆਉਣ ਵਾਲੀਆਂ ਸੰਗਤਾਂ ਦੀ ਆਮਦ ਨੂੰ ਲੈ ਕੇ ਉਸ ਪ੍ਰਬੰਧ ਨੂੰ ਲੈ ਕੇ ਕਿ ਤਿਆਰੀਆਂ ਚਲਣੀਆਂ ਨੇ ਉਹਦੇ ਵਿੱਚ ਗੁਰਦਾਰਾ ਸੰਬੰਧੀ ਪ੍ਰਬੰਧਕ ਕਮੇਟੀ ਕਰਾਉਂ। ਪਰਵੰਧਾਂ ਦਾ ਸਾਰਾ ਵੇਖਦੇ ਹੋਏ ਸੰਗਤਾਂ ਦੀ ਸੂਹਤ ਵਾਸਤੇ ਜੋ ਸਲਾਹਾਂ ਸੰਗਤਾਂ ਨੂੰ ਢਾਉਣ ਦੇ ਲਈ ਪਾਰਕਿੰਗ ਗੱਡੀਆਂ ਦੇ ਲਈ ਮੋਟਰਸਾਈਕਲ ਸਕੂਟਰ ਵਾਸਤੇ ਇਹ ਜਿਹੜੀ ਪ੍ਰਬੰਧ ਨੇ ਉਨ੍ਹਾਂ ਦੇ ਖਾਤੇ ਕੀਤੇ ਜਾ ਰਹੇ ਨੇ ਇਹਦੇ ਨਾਲ ਨਾਲ ਹੀ ਗੁਰਮਤ ਪ੍ਰਚਾਰ ਦੀਆਂ ਜੜੀਆਂ ਨੇ ਜਿਵੇਂ ਕਿ ਕੀਰਤਨ ਦਰਬਾਰ ਭਾਣੀ ਦਰਬਾਰ ਕਵੀ ਦਰਬਾਰ ਕਵੀਸ਼ਰ ਦਰਬਾਰ ਤੇ ਨਾਲ ਦੇ ਨਾਲ ਚਪੈਰਾ ਜਪਤਖ ਸਮਾਗਮ ਜੋ ਹਰ ਹਫਤਾ ਨਹੀਂ ਕਰਾਉਣਾ ਚਪੈ ਜਾਂਦੀ ਨੂੰ ਹੋਏਗਾ ਦਰਬਾਰ ਦੇ ਵਿੱਚ ਤੇ ਨਾਲ ਦੀ ਨਾਲ ਸਾਰੇ ਜਿਹੜੇ ਨੰਗਰਾਂ ਦੇ ਵੱਡੇ ਪ੍ਰਬੰਧ ਤੇ ਹੋਰ ਜਿੱਥੇ ਜਿੱਥੇ ਪਾਣੀ ਦਾ ਜਿਹੜਾ ਨਲਦਾ ਪ੍ਰਬੰਧ ਹੈ ਉਹ ਟੈਂਕੀ ਦੇ ਉਹ ਦਮਕ ਕਨੈਕਸ਼ਨ ਦੇ ਕੇ ਜਾਂ ਹੋਰ ਕਈ ਕਾਰਨ ਨੇ ਐਸੇ ਜਿਹੇ ਸੰਗਤਾਂ ਦੇ ਸੁਰਤ ਵਾਸਤੇ ਬਾਹਰ ਵੀ ਜਿਹੜੀ 10 ਕਿਲੇ ਜਿਹੜਾ ਲਾਈ ਉਹਥੇ ਵੀ ਕਾਰਾਂ ਗੱਡੀਆਂ ਦੇ ਪ੍ਰਬੰਧ ਲਈ ਸਾਰਾ ਜਿਹੜਾ ਹੈ ਉਹਨੂੰ ਗਰਾਊਂਡ ਲੈਵਲ ਤੇ ਜਿਹੜਾ ਹਰ ਕੰਮ ਨੂੰ ਕੀਤਾ ਜਾ ਰਿਹਾ ਹੈ ਕਿਉਂਕਿ ਤਾਂ ਜਿਹੜਾ ਦੇਸ਼ ਤੇ ਇਸ ਸੰਗਤਾਂ ਨੇ ਰਹਿਤ ਕਰਨੀ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਵੇ ਜਿਹੜੀ ਪ੍ਰੋਗਰਾਮ ਵਿਕੇ ਜਾਣਗੇ ਮਤਲਬ ਨਰਮਤ ਸਮਾਗਮਾਂ ਦੇ ਉਹ ਇਸ਼ਤਿਹਾਰਾ ਨਹੀਂ ਸੰਤਾਂ ਨਹੀਂ ਜਿਹੜੇ ਵਾਹੀ ਪਹੁੰਚਣੇ ਆ ਉਹ ਆਪ ਸੰਤਾਂ ਨੂੰ ਇਹੋ ਬੇਨਤੀ ਹੈ ਕਿ ਤੁਹਾਨੂੰ ਮੰਨ ਨੂੰ ਧੰਨ ਦੇ ਨਾਲ ਜਿਹੜੀਆਂ ਆਪਣੀਆਂ ਹਾਜ਼ਰੀਆਂ ਲਾ ਦੇ ਕਿਉਂਕਿ ਕਾਰ ਸਿਮਾਗਮਾਂ ਜਿਹੜੀਆਂ ਨੇ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਦੀ ਕਵਲ ਭਾਈ ਕੇ ਅਡਰੈਸ ਬੜੇ ਜੁੜਾ ਸ਼ੁਨਾ ਦੇ ਨਾਲ ਚੱਲ ਰਹੀਆਂ ਨੇ ਜਿਹਦੇ ਵਿੱਚ ਪਰਿਵਾਰ ਦੇ ਮੈਂ ਨਵੇਂ ਵਿਸਾਇਏ ਨੇ ਉਹ ਰੁੱਥੁੰਦੇ ਜਿਹੜੇ ਕਾਰਜੇ ਦੀਵਾਰ ਹਾਲ ਦੇ ਵਿੱਚ ਵਿਸ਼ਾਈਆਂ ਦੇ ਕੰਮ ਸੰਗਤਾਂ ਦੇ ਵਾਸਤੇ ਜਿਹੜਾ ਹੈ ਸਰਾਵਾਂ ਦੇ ਵਿੱਚ ਰਡਾਈਆਂ ਗੱਦੇ ਪ੍ਰਬੰਧ ਕਿਉਂਕਿ ਸੰਗਤ ਜਿਹੜੀ ਹੈ ਆਏ ਹਾਲ ਜਿਹੜੀ ਹੈ ਬਾਬਾ ਜੀ ਦੇ ਅਸਥਾਨ ਤੇ ਦਿਨੋਂ ਬਣਵਾਦੀ ਜਾ ਰਹੀ ਹੈ ਇਸ ਕਰਕੇ ਸਰਾਵਾਂ ਦੇ ਵਿੱਚ ਜਿੱਥੇ ਜਿੱਥੇ ਆਪ ਜੀ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰਨ ਰਹਿਮਤ ਕਰਨ ਆਪ ਹੀ ਆਪਣੀਆਂ ਆਜਈਆਂ ਲਾ ਕੇ ਸੰਤਾਂ ਨੂੰ ਹੈ ਸਤਿਗੁਰੂ ਦੀਆਂ ਨੂੰ ਹੋਰ ਸੇਵਾ ਲਈ ਤੱਕੀ ਥਾਲੇ ਲਾਣ ਦੇ ਦਾਮੀਆਂ ਹਲੀਆਂ ਲਾ ਕੇ ਸਭ ਸੰਤਾ ਸਤਿਮ ਬਾਸ਼ਾ ਜੀ ਦੀਆਂ ਕੂਝਾਂ ਪ੍ਰਾਪਤ ਕਰਨ ਇਹ ਵੀ ਜੋ ਆਪਣਾ ਚੈਨਲ ਭਾਈ ਪ੍ਰਵਿੰਦਰ ਸਿੰਘ ਜੀ ਜੋ ਇੱਥੇ ਗੱਤਕਾ ਟੀਮ ਗੱਤਕਾ ਬੱਚਿਆਂ ਨੂੰ ਸਿਖਾਉਣ ਦੀ ਜਿਹੜੀ ਹੈ ਇਹਨਾਂ ਦੀ ਡਿਉਟੀ ਲੱਗੀ ਹੋਈ ਹੈ ਜੋ ਸ਼ਹੀਰ ਬਾਬਾ ਦੀਪ ਸਿੰਘ ਜੀ ਗੱਤਕਾਰ ਇੱਥੇ ਉਹਦਾ ਜਿਹੜਾ ਪਵੰਦੂ ਚਲਾ ਰਹੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਸਾਰੀ ਡਿਊਟੀਆਂ ਬੜੇ ਖਾ ਪਰਦਾ ਜਾ ਕੇ ਨਿਭਾ ਰੇ ਆ ਸਤਿ ਸ੍ਰੀ ਅਕਾਲ ਨੂੰ ਚੜ੍ਹਦੀ ਕਲਾ ਕਲਬਿਕਸ਼ਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ